ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਫੌਜੀ ਵੀਰ ਹੀ ਆ ਰਿਹਾ ਸੀ ਤੇ ਜਲੰਧਰ ਜਾਣਾ ਸੀ, ਆਪਣੀ ਭੈਣ ਕੋ ਆ ਰਿਹਾ ਸੀ। ਇਹਦੀ ਗੱਡੀ ਨੂੰ ਅੱਗ ਪੈ ਗਈ ਆ, ਪੂਰੀ ਗੱਡੀ ਸੜ ਕੇ ਸਵਾਹ ਹੋ ਗਈ ਆ। ਵੀਰ ਜੀ ਦਾ ਬਚਾਅ ਹੋ ਗਿਆ, ਸਵਾਰੀਆਂ ਦਾ ਬਚਾਅ ਹੋ ਗਿਆ। ਸਵਾਰੀਆਂ ਵੀਰ ਜੀ ਨੇ ਆਪਣੇ ਕੱਢ ਲਈਆਂ ਸਾਰੀਆਂ ਹੀ। ਬੱਚੇ ਸੀ ਤਿੰਨ ਨਾਲ, ਨਾਲ ਇਹਦੀ ਫੈਮਿਲੀ ਸੀ। ਇਹ ਵੀਰ ਨੇ ਜਲੰਧਰ ਜਾਣਾ ਸੀ, ਅਚਾਨਚੱਕ ਹੀ ਗੱਡੀ ਨੂੰ ਅੱਗ ਪੈ ਗਈ ਆ, ਗੱਡੀ ਪੂਰੀ ਸੜ ਗਈ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।